ਤੁਹਾਡਾ?
ਕੁਲਵਿੰਦਰ ਕੌਰ ਵੀਰ ਜੀ।
ਕਿਹੜਾ ਪਿੰਡ ਜੀ?
ਪਿੰਡ ਠੱਠਾ।
ਤੇ ਜਿਹੜੇ ਮੰਜੇ ਤੇ ਨੇ, ਕੀ ਨਾਂ ਕੀ ਇਹਨਾਂ ਦਾ ਤੇ ਕੀ ਲੱਗਦੇ ਨੇ ਤੁਹਾਡੇ?
ਹਾਂਜੀ, ਮੇਰੇ ਘਰ ਵਾਲੇ ਨੇ, ਇਹਨਾਂ ਦਾ ਨਾਮ ਸੁਰਜੀਤ ਸਿੰਘ ਹੈ।
ਤੇ ਕੀ ਗੱਲ ਕੀ ਹੋਈ ਹੈ?
ਇਹ ਭਾਜੀ ਗਏ ਘਰੋਂ ਕੰਮ ਤੇ ਵਿਚਾਰੇ, ਤੇ ਰਾਹ ਦੇ ਵਿੱਚ ਇਹਨਾਂ ਦੇ ਨਾਲ ਆਹ ਹਾਦਸਾ ਹੋਇਆ, ਡਿੱਗ ਪਏ ਖੜੱਲਾ ਵਿੱਚ। ਕੰਮ ਕਰਨ ਗਏ ਸੀ ਮਿਹਨਤ ਵਾਸਤੇ, ਤੇ ਇਹਦੇ ਸਿਰ ਤੇ ਸਾਡਾ ਘਰ ਬੂਹਾ ਚੱਲਦਾ ਆ। ਇਹਦੇ ਨਾਲ ਹੀ ਅਸੀਂ ਆ, ਦੋ ਮੇਰੀਆਂ ਬੱਚੀਆਂ ਆ। ਘਰੋਂ ਬਘਰ ਵੀ ਮੈਂ ਹੋਈ ਆ, ਕਿਰਾਏ ਤੇ ਬੈਠੀ ਆ, ਤੇ ਸਾਡਾ ਕੋਈ ਜੀਣਾ ਬਹੁਤ ਮੁਸ਼ਕਲ ਹੋਇਆ ਪਿਆ। ਮੈਂ ਬੜਾ ਪੈਸਾ ਧੇਲਾ ਲਾ ਲਿਆ, ਠੀਕ ਨਹੀਂ ਹੋਏ। ਤੇ ਹੁਣ ਹਾਲ ਦੀ ਘੜੀ ਇਹਨਾਂ ਨੇ ਇਹਦੇ ਭਰਾ ਦੇ ਘਰੇ ਆ ਕੇ ਰਹਿਣ ਦੇ, ਇਹਨਾਂ ਦੇ ਭਰਾਵਾਂ ਨੇ ਸਾਨੂੰ ਲੈ ਆਂਦਾ ਆ। ਸਾਡਾ ਕੋਈ ਨਹੀਂ ਹੈਗਾ।
ਵੇਖ ਗਿਆ ਸਾਰਾ ਕੁਛ। ਕਦੋਂ ਦੇ ਮੰਜੇ ਤੇ ਨੇ ਇਹ?
ਮਹੀਨਾ ਹੋ ਚੱਲਿਆ ਇਹਨਾਂ ਨੂੰ।
ਬੱਚੇ ਕਿੰਨੇ ਤੁਹਾਡੇ?
ਤਿੰਨ।
ਤੇ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਣ ਦਿਆ?
ਬਸ ਇਸ ਤਰ੍ਹਾਂ ਹੀ, ਕੋਈ ਤੇਰੇ ਮੇਰੇ ਕੇ ਭੈਣ ਭਰਾ ਕੋ ਦੇ ਜਾਂਦਾ ਥੋੜਾ ਬੜਾ ਮਜ਼ਾਕ।
ਹੁਣ ਮੰਗ ਕੀ ਕਰਦੇ ਜੇ?
ਸਾਡੀ ਮੰਗ ਇਹ ਹੋ ਕਿ ਇਹਦਾ ਡਾਕਟਰ ਇਲਾਜ ਕਰ ਦੇਣ, ਇਹਨੂੰ ਛੇਤੀ ਛੇਤੀ ਮੰਜੇ ਤੋਂ ਉਠਾ ਦੇਣ। ਹੋਰ ਸਾਡੀ ਕੋਈ ਮੰਗ ਨਹੀਂ ਆ।
ਕੀ ਨਾਂ ਭਾਈ ਤੁਹਾਡਾ?
ਹਾਂਜੀ, ਆਪਣਾ ਨਾਮ ਜੀ ਸੁਰਜੀਤ ਸਿੰਘ ਆ।
ਕਿਹੜਾ ਪਿੰਡ ਜੇ?
ਪਿੰਡ ਇਹੋ ਹੀ ਆ ਠੱਠਾ ਜੀ।
ਤੇ ਕੀ ਗੱਲ ਹੋਈ ਆ, ਸੱਟ ਕਿਵੇਂ ਲੱਗੀ ਹੈ?
ਸੱਟ ਦਿਹਾੜੀ ਗਿਆ ਜੀ, ਦਿਹਾੜੀ ਗਿਆ ਤੇ ਡਿੱਗ ਪਿਆ ਖੜੱਲਾ ਜਿਹਾ ਤੇ ਸੱਟ ਲੱਗ ਗਈ ਇਹਦੇ, ਮੁੜ ਕੇ ਮੰਜੇ ਤੇ ਪੈ ਗਏ ਇਸ ਤਰ੍ਹਾਂ।
ਕਿੱਥੇ ਸੱਟ ਹੈ ਇਹ?
ਸੱਟ ਲੱਕ 'ਚ ਆ।
ਅੱਛਾ।
ਹਾਂਜੀ।
ਤੇ ਇਲਾਜ ਕਿਉਂ ਨਹੀਂ ਕਰਾਉਂਦੇ?
ਇਲਾਜ ਜੀ ਵਾਧੂ ਕਰਾਇਆ, ਸਭ ਕੁਛ ਆਪਦਾ ਜੋ ਹੈਗਾ ਸਭ ਕੁਛ ਲਾ ਦਿੱਤਾ ਤੇ ਨਹੀਂ ਪੈਸਾ ਹੈਗਾ ਕਿ ਹੁਣ ਹੁਣ ਆਪਦੇ ਭਰਾ ਦੇ ਘਰੇ ਆ ਕੇ ਬੈਠੇ ਆ। ਹਾਂਜੀ, ਦੋ ਧੀਆਂ ਨਿੱਕੀਆਂ ਨਿੱਕੀਆਂ ਤੇ ਇੱਕ ਮੁੰਡਾ ਵੀ ਇੰਨਾ ਮੁੜ ਕੇ ਕਮਾਈਦਾਰ ਨਹੀਂ ਗਾ। ਆਪਣੇ ਮੇਰੇ ਸਿਰ ਤੇ ਘਰ ਹੀ ਸਾਰਾ।
ਕਿੰਨੇ ਦਿਨਾਂ ਦੇ ਮੰਜੇ ਤੇ ਜੀ?
ਇਹ ਜੀ ਹੋ ਗਿਆ ਉਹ ਮਹੀਨੇ ਹੀ ਹੋ ਚੱਲਿਆ ਜੀ।
ਅੱਛਾ, ਤੇ ਇਸ ਤਰ੍ਹਾਂ ਹੀ ਹੁਣ ਘਰ ਦਾ ਗੁਜ਼ਾਰਾ ਕਿਵੇਂ ਚੱਲਣ ਦਿਆ?
ਘਰ ਦਾ ਜੀ ਇਸ ਤਰ੍ਹਾਂ ਹੀ, ਹੁਣ ਵੇਖ ਲਓ ਭਰਾ ਦੇ ਘਰ ਬੈਠੇ ਆ ਜੀ।
ਤੇ ਕੀ ਮੰਗ ਕੀ ਕਰਦੇ ਇਹਦੇ?
ਮੰਗ ਇਹੋ ਹੀ ਕਰਦੇ ਆ ਵੀ ਸਾਡਾ ਇਲਾਜ ਹੋ ਜੇ ਤੇ ਹੋਰ ਨਹੀਂ ਸਾਨੂੰ ਕੁਛ ਚਾਹੀਦਾ, ਪਰ ਇਲਾਜ ਹੋ ਜੇ ਜਿਹੜਾ ਉੱਠ ਕੇ ਤੁਰਨ ਫਿਰਨ ਲੱਗ ਪਈਏ ਤੇ ਆਪਦੇ ਬੱਚਿਆਂ ਦੇ ਵਿੱਚ ਬੱਚਿਆਂ ਨੂੰ ਮੁੜ ਕੇ ਪਾਲਣ ਪੋਸ਼ਣ ਕਰ ਲਈਏ।
ਕੀ ਕਹਿੰਦੇ ਡਾਕਟਰ, ਇਲਾਜ ਹੋ ਸਕਦਾ?
ਹਾਂਜੀ, ਡਾਕਟਰ ਤਾਂ ਕਹਿੰਦੇ ਇਲਾਜ ਹੋ ਸਕਦਾ, ਹੁਣ ਖਰਚਾ ਨਹੀਂ ਹੈਗਾ ਜੀ ਕੋਲ, ਕੀ ਕਰੀਏ।
ਨਾ ਭਾਈ ਤੁਹਾਡਾ?
ਸਰਮੇਲ ਸਿੰਘ ਜੀ।
ਕਿਹੜਾ ਪਿੰਡ ਤੁਹਾਡਾ?
ਪਿੰਡ ਘਰਿਆਲਾ ਠੱਠੇ ਨਾਲ ਬੈਠਾ ਜੀ।
ਤੇ ਇਹ ਜਿਹੜਾ ਵੀਰ ਮੰਜੇ ਤੇ ਹੈ, ਇਹ ਤੁਹਾਡੇ ਗੁਆਂਢ 'ਚ ਆ ਜੀ?
ਇਹ ਗਵਾਂਢ ਦਾ, ਇੱਥੇ ਵਿਚਾਰਾ ਦਿਹਾੜੀ ਦੱਪਾ ਕਰਦਾ ਸੀ, ਇੱਥੇ ਰਹਿੰਦਾ ਸੀ। ਹੁਣ ਇੱਥੋਂ ਵਿਚਾਰੇ ਦਾ ਥਾਂ ਥੋਂ ਵੇਖ ਕੇ ਉੱਤੇ ਲੱਗ ਗਿਆ, ਇਹਦੇ ਕੋਲ ਕੋਈ ਚੀਜ਼ ਨਹੀਂ।
ਕੀ ਹੋਇਆ ਕੀ ਇਹ?
ਇਹ ਗੱਡੀ ਦੇ ਉੱਤੇ ਕੰਮ ਕਰਨ ਗਿਆ, ਉੱਥੇ ਜਾ ਕੇ ਉੱਥੇ ਡਿੱਗ ਪਿਆ ਖਡਲ ਦੇ ਵਿੱਚ ਤੇ ਇਹਦੇ ਸੱਟ ਲੱਗ ਗਈ ਆ।
ਤੇ ਹੁਣ ਕੀ ਮੰਗ ਕੀ ਕਰਦੇ ਜੀ?
ਮੰਗ ਸਰਕਾਰ ਤੋਂ, ਨਗਰ ਨਿਵਾਸੀਆਂ ਤੋਂ ਮੰਗ ਇਹੋ ਕਰਦੇ, ਨਗਰ ਖੇੜੇ ਤੋਂ, ਕਿ ਇਹਦਾ ਭਲਾ ਕਰਨ ਲਈ, ਇਹਦਾ ਇਲਾਜ ਕਰਨ ਲਈ ਮੰਗ ਕਰਦੇ ਹਾਂ ਵੀ ਇਹਦਾ ਇਲਾਜ ਕਿਸੇ ਵੀ ਵਿਧ ਨਾਲ ਇਹਦਾ ਇਲਾਜ ਸੰਗਤ ਕਰਾ ਦੇਵੇ ਰਲ ਮਿਲ ਕੇ ਨਗਰ ਦੇ ਸਹਿਯੋਗ ਨਾਲ, ਸੰਗਤ ਦੇ ਨਾਲ।
ਕੀ ਨਾ ਬਾਈ ਤੁਹਾਡਾ?
ਅਮਰੀਕ ਸਿੰਘ ਭਾਜੀ।
ਕਿਹੜਾ ਪਿੰਡ ਜੀ?
ਠੱਟਾ।
ਜਿਹੜੇ ਮੰਜੇ ਤੇ ਨੇ, ਇਹ ਕੌਣ ਨੇ ਤੁਹਾਡੇ?
ਇਹ ਮੇਰਾ ਛੋਟਾ ਭਰਾ ਵਾ ਜੀ।
ਤੇ ਕੀ ਗੱਲ ਕੀ ਹੋਈ ਇਹਨਾਂ ਨੂੰ?
ਇਹ ਤੂੜੀ ਲਾਹੁਣ ਜਾਂਦੇ ਸੀ ਜੰਮੂ ਕਸ਼ਮੀਰ ਵੱਲੇ, ਦਿਹਾੜੀ ਜਾਂਦਾ ਸੀ ਤੂੜੀ ਵਾਲੀ ਗੱਡੀ ਤੇ, ਉਧਰ ਖਡਾਲੇ 'ਚ ਭਾਜੀ ਡਿੱਗ ਪਿਆ, ਇਹਦੇ ਪੈਰ ਤਿਲਕ ਗਿਆ ਤੇ ਖਡਾਲੇ 'ਚ ਡਿੱਗ ਪਿਆ ਤੇ ਖਡਾਲੇ ਦੇ ਮੈਨੂੰ ਸੱਟਾਂ ਲੱਗ ਗਈਆਂ ਜਦੋਂ ਡਿੱਗਾ।
ਸੱਟ ਕਿੱਥੇ, ਲੱਕ ਤੇ ਲੱਗੀ?
ਲੱਕ 'ਚ ਸੱਟ ਲੱਗੀ ਭਾਜੀ, ਇਹਦੇ ਤੋਂ ਬੈਠਾ ਵੀ ਨਹੀਂ ਜਾਂਦਾ, ਰੋਟੀ ਵੀ ਨਹੀਂ ਖਾਧੀ ਜਾਂਦੀ, ਬੁਰਕੀ ਨਹੀਂ ਮੂੰਹ 'ਚ ਪਾਈ ਜਾਂਦੀ, ਬੁਰਕੀ ਵੀ ਇਹਦੇ ਘਰ ਦੀ ਮੂੰਹ 'ਚ ਪਾਉਂਦੀ ਆ।
ਤੇ ਇਲਾਜ ਨਹੀਂ ਕਰਾਇਆ?
ਇਲਾਜ ਭਾਜੀ ਇਹਨਾਂ ਜੋ ਹੈਗਾ ਵਿਚਾਰਿਆਂ ਕੋਲੋਂ, ਇਹਨਾਂ ਨੇ ਪੈਸਾ ਧੇਲਾ ਲਾ ਕੇ ਤੇ ਬਹਿ ਗਏ ਆ, ਤੇ ਬਾਕੀ ਹੁਣ ਖਰਚਾ ਵਰਚਾ ਵੀ ਨਹੀਂ ਹੈਗਾ ਘਰ ਦਾ, ਤੇ ਉਹ ਹੁਣ ਮੈਂ ਲੈ ਆਇਆ ਉੱਥੋਂ ਜਾ ਕੇ ਇਹਨਾਂ ਨੂੰ। ਫਿਰ ਮੈਂ ਕਿਹਾ ਚਲੋ ਜਿਹੋ ਜਿਹਾ ਮੈਂ ਆਪਦਾ ਮਾੜਾ ਚੰਗਾ ਖਾਣ ਡਿਆ ਰੋਟੀ ਪਾਣੀ, ਉਹੋ ਜਿਹਾ ਤੁਹਾਨੂੰ ਦੇਈ ਜਾਊਂਗਾ।
ਇਹ ਕਦੋਂ ਦੇ ਨੇ ਮੰਜੇ ਤੇ?
ਇਹਨਾਂ ਨੂੰ ਭਾਜੀ ਵੀਹ ਦਿਨ ਹੀ ਹੋ ਚੱਲੇ ਹੋਣੇ ਆ।
ਤੇ ਹੁਣ ਮੰਗ ਕੀ ਕਰਦੇ ਜੇ?
ਇਹਨਾਂ ਦਾ ਗਰੀਬਾਂ ਦਾ ਇਲਾਜ ਹੋ ਜੇ, ਮੰਗ ਅਸੀਂ ਭਾਜੀ ਕੀ ਕਰਨੀ ਆ। ਆਪਦੇ ਧੀਆਂ ਪੁੱਤਾਂ 'ਚ ਬ- ਬੰਦਾ ਚੰਗਾ ਭਲਾ ਤੁਰਨ ਫਿਰਨ ਲੱਗ ਪਏ ਚੱਲ।